ਸਤਿ ਸ਼੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਬਹੁਤ ਹੀ ਪਿਆਰੇ ਪਿਆਰੇ ਪਸ਼ਮੀਨੇ ਦੇ ਸੂਟ। ਹਾਂਜੀ, ਇਹ ਫਸਟ ਹੈ, ਬਹੁਤ ਹੀ ਪਿਆਰਾ ਸ਼ੇਡ ਹੈ। ਕੈਮਰੇ 'ਚ ਥੋੜਾ ਜਿਹਾ ਲਾਈਟ ਸ਼ੇਡ ਆ ਰਿਹਾ, ਬਹੁਤ ਪਿਆਰਾ ਸ਼ੇਡ ਸੂਟ ਦਾ। ਤੇ ਉੱਪਰ ਪੈਚ ਵਰਕ ਕੀਤਾ ਹੈ, ਇਸ ਦੇ ਨੈਕ ਤੇ ਸਲੀਵਸ ਤੇ ਵਰਕ ਹੈ, ਨਾਲ ਬਹੁਤ ਪਿਆਰੀ ਔਰਗੈਂਜ਼ਾ ਦੀ ਲੈਸ ਲਗਾਈ ਹੈ। ਹਾਂਜੀ, ਇਹ ਇਸ ਦੇ ਫਰੰਟ ਤੇ ਵਰਕ ਹੈ। ਇਸ ਦੇ ਨਾਲ ਪਲੇਨ ਬਾਟਮ ਹੈ, ਪਲੇਨ ਪਟਿਆਲਾ ਸ਼ਾਹੀ ਸਲਵਾਰ ਤਿਆਰ ਹੋਈ ਹੈ। ਬਾਕੀ ਕਸਟਮਰ ਦੀ ਆਪਣੀ ਚੋਇਸ ਅਨੁਸਾਰ ਹੈ, ਅਗਰ ਤੁਸੀਂ ਸਟ੍ਰੇਟ ਸਲਵਾਰ ਤੇ ਵਿਦ ਵਰਕ ਲੈਣਾ ਚਾਹੁੰਦੇ ਹੋ, ਉਹ ਵੀ ਮਿਲ ਸਕਦੀ ਹੈ। ਹਾਂਜੀ, ਇਸ ਦੇ ਨਾਲ ਪਸ਼ਮੀਨੇ ਦਾ ਦੁਪੱਟਾ ਹੈ, ਦੁਪੱਟੇ ਤੇ ਲੈਸ ਹੈ। ਹਾਂਜੀ, ਨੈਕਸਟ ਇਹ ਵੀ ਪਸ਼ਮੀਨੇ ਦਾ ਸੂਟ ਹੈ। ਇਸ ਦੇ ਘੇਰੇ ਤੇ ਵਰਕ ਹੈ। ਔਰ ਇਸ ਦੇ ਸਲੀਵਸ ਤੇ ਵਰਕ ਹੈ। ਬਹੁਤ ਪਿਆਰੀ ਇਸ ਦੇ ਨਾਲ ਲੈਸ ਲਗਾਈ ਹੈ। ਹਾਂਜੀ, ਇਸ ਦੇ ਨਾਲ ਵੀ ਪਟਿਆਲਾ ਸਲਵਾਰ ਤਿਆਰ ਹੋਈ ਹੈ। ਤੁਸੀਂ ਆਪਣੀ ਚੋਇਸ ਅਨੁਸਾਰ ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਬਣਵਾਉਣਾ ਚਾਹੁੰਦੇ ਹੋ, ਬਣਵਾ ਸਕਦੇ ਹੋ ਜੀ। ਇਸ ਦੇ ਨਾਲ ਦੁਪੱਟਾ ਹੈ, ਬਹੁਤ ਪਿਆਰੀ ਫਿਨਿਸ਼ਿੰਗ ਪੱਟੀ ਲਗਾਈ ਹੈ ਦੁਪੱਟੇ ਤੇ। ਹਾਂਜੀ, ਇਹ ਨੈਕਸਟ ਹੈ ਜੀ, ਪਸ਼ਮੀਨੇ ਦਾ ਪ੍ਰਿੰਟਡ ਸੂਟ ਹੈ। ਹਾਂਜੀ, ਇਹ ਬਹੁਤ ਪਿਆਰਾ ਪ੍ਰਿੰਟ ਹੈ, ਇਸ ਦੇ ਨਾਲ ਮੈਚਿੰਗ ਸੂਟ ਤਿਆਰ ਕੀਤਾ ਹੈ। ਇਸ ਦੇ ਨਾਲ ਇਹ ਬਾਟਮ ਹੈ, ਬਾਟਮ ਤੇ ਵਰਕ ਕੀਤਾ ਹੈ। ਇਹ ਇਸ ਦਾ ਦੁਪੱਟਾ ਹੈ ਜੀ। ਹਾਂਜੀ, ਹੋਰ ਸਾਡੇ ਕੋਲ ਪਸ਼ਮੀਨੇ ਦੇ ਬਹੁਤ ਸਾਰੇ ਪਿਆਰੇ ਪਿਆਰੇ ਸ਼ੇਡ ਨੇ, ਕਿਸੇ ਵੀ ਸ਼ੇਡ ਤੁਸੀਂ ਇਹ ਸੂਟ ਤਿਆਰ ਕਰਵਾ ਸਕਦੇ ਹੋ। ਇਹ ਕਸਟਮਰ ਦੇ ਅਸੀਂ ਸੂਟ ਬਾਹਰ ਭੇਜਣੇ ਸੀ ਜੀ, ਔਰ ਇਹਨਾਂ ਦੇ ਨਾਲ ਅਸੀਂ ਜੁਐਲਰੀ ਵੀ ਭੇਜ ਰਹੇ ਹਾਂ, ਟੌਪਸ ਭੇਜ ਰਹੇ ਹਾਂ। ਹਾਂਜੀ, ਇਹ ਸੂਟਸ ਦੇ ਨਾਲ ਮੈਚਿੰਗ ਲਏ ਆ। ਤੁਸੀਂ ਪੰਜਾਬੀ ਜੁੱਤੀਆਂ ਜਾਂ ਜੁਐਲਰੀ ਮੰਗਵਾਉਣਾ ਚਾਹੋ ਤੇ ਉਹ ਵੀ ਮੰਗਵਾ ਸਕਦੇ ਹੋ। ਹਾਂਜੀ, ਇਹ ਸ਼ਿਮਰ ਪਸ਼ਮੀਨੇ 'ਚ ਹੈ। ਤੁਸੀਂ ਆਪਣੀ ਚੋਇਸ ਦਾ ਕੋਈ ਵਰਕ ਭੇਜ ਕੇ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ। ਹਾਂਜੀ, ਇਹ ਨੈਕਸਟ ਕਲਰ ਹੈ। ਅਗਰ ਤੁਸੀਂ ਸਾਡੇ ਤੋਂ ਐਜ਼ it is suit ਮੰਗਵਾਉਣਾ ਚਾਹੁੰਦੇ ਹੋ ਤਾਂ ਅਸੀਂ ਪਲੇਨ ਸੂਟ ਵੀ ਭੇਜਦੇ ਹਾਂ, ਜਾਂ ਤੁਸੀਂ ਤਿਆਰ ਕਰਵਾਉਣਾ, ਤਿਆਰ ਕਰਵਾ ਕੇ ਵੀ ਮੰਗਵਾ ਸਕਦੇ ਹੋ। ਹਾਂਜੀ, ਇਸ ਤੋਂ ਨੈਕਸਟ ਇਹ ਕਲਰ ਹੈ।
ਹਾਂਜੀ, ਇਹ ਵੀ ਸ਼ਿਮਰ ਪਸ਼ਮੀਨੇ 'ਚ ਹੈ। ਇਹ ਵਰਕ ਕਰਵਾ ਕੇ ਬਹੁਤ ਹੀ ਪਿਆਰੇ ਸੂਟ ਤਿਆਰ ਹੁੰਦੇ ਨੇ। ਸ਼ਿਮਰ pashmina 'ਚ ਆਪਾਂ ਪਾਰਟੀ ਵੇਅਰ ਸੂਟ ਤਿਆਰ ਕਰ ਸਕਦੇ ਹਾਂ। ਹਾਂਜੀ, ਨੈਕਸਟ ਹੈ ਸ਼ੇਡ ਹੈ। ਹਾਂਜੀ, ਇਹ ਵਾਈਟ ਸ਼ੇਡ ਹੈ। ਹਾਂਜੀ, ਇਹ ਵੀ ਬਹੁਤ ਸੋਹਣਾ ਸ਼ੇਡ ਹੈ। ਹਾਂਜੀ, ਆ ਯੈਲੋ, ਤਿੱਖਾ ਜਿਹਾ ਯੈਲੋ ਕਲਰ ਨਹੀਂ, ਬਹੁਤ ਹੀ ਪਿਆਰਾ ਯੈਲੋ ਸ਼ੇਡ ਹੈ। ਹਾਂਜੀ, ਨੈਕਸਟ ਹੈ ਜੀ। ਨੈਕਸਟ ਹੈ। ਹਾਂਜੀ, ਇਹਨਾਂ ਵਿੱਚੋਂ ਤੁਸੀਂ ਆਪਣੀ ਪਸੰਦ ਦਾ ਕੋਈ ਵੀ ਕਲਰ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ ਜਾਂ ਤੁਸੀਂ ਕੋਈ ਆਪਣੀ ਐਮਬ੍ਰੋਇਡਰੀ ਦਾ ਕੋਈ ਡਿਜ਼ਾਈਨ ਭੇਜ ਕੇ ਤਿਆਰ ਕਰਵਾ ਸਕਦੇ ਹੋ, ਐਜ਼ it is ਵੀ ਲੈ ਸਕਦੇ ਹੋ, ਸਟਿਚ ਕਰਾ ਕੇ, ਤਿਆਰ ਕਰਵਾ ਕੇ ਵੀ ਤੁਸੀਂ ਮੰਗਵਾ ਸਕਦੇ ਹੋ ਜੀ। ਔਰ ਇੱਕ ਕਸਟਮਰ ਸਾਨੂੰ ਹਮੇਸ਼ਾ ਪੁੱਛਦੇ ਆ, ਤੁਸੀਂ ਕਿੱਥੋਂ? ਅਸੀਂ ਜੀ ਪਟਿਆਲੇ ਤੋਂ ਬੋਲ ਰਹੇ ਹਾਂ ਤੇ ਜੇ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰਨਾ ਹੈ ਤਾਂ ਗੁਰੂ ਨਾਨਕ ਫਾਊਂਡੇਸ਼ਨ ਸਕੂਲ ਦੇ ਨਾਲ ਖੇੜੀ ਗੁੱਜਰਾਂ ਰੋਡ ਤੇ ਸਾਡੀ ਸ਼ਾਪ ਹੈ ਜੀ। ਤੁਸੀਂ ਸ਼ਾਪ ਤੇ ਆ ਕੇ ਆਪਣੀ ਪਸੰਦ ਦੇ ਸੂਟ ਵੀ ਲੈ ਸਕਦੇ ਹੋ ਜੀ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you ਜੀ।